ਅਸੀਂ ਬੜੇ ਮਜਬੂਰ ਆ, ਸਾਨੂੰ ਗੱਲ ਨਹੀਂ ਸਾਡੇ ਕੋਲ ਹੁੰਦੀ, ਅਸੀਂ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਅਸੀਂ ਤੇ ਪਾਣੀ ਪੀਣ ਤੋਂ ਵੀ ਔਖੇ ਹੋ ਗਏ। ਸਾਡੇ ਕੋਲ ਕੋਈ ਭਾਂਡਾ ਨਹੀਂ ਰਿਹਾ, ਕੋਈ ਕੁਛ ਨਹੀਂ ਰਿਹਾ, ਸਭ ਕੁਝ ਰੁੜ ਗਿਆ ਸਾਡਾ ਤੇ।
ਬੜਾ ਹੀ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖ ਕੇ ਕਰਦੇ ਹੋ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਆਪਾਂ ਕਿੱਦਾਂ ਉੱਭਰਨਾ? ਸਾਡੀ ਛੇ ਮਹੀਨੇ ਦੀ ਫਸਲ ਤੱਕ ਰੁੜੀ ਆ। ਆਪਾਂ ਇਹੀ ਕਮਾਉਣੀ ਹੈ, ਇਹੀ ਖਾਣੀ ਆ, ਕਿੱਥੇ ਖਾਵਾਂਗੇ, ਕੀ ਖਾਵਾਂਗੇ, ਕੀ ਕਰਾਂਗੇ? ਆਪਾਂ ਤਾਂ ਬੜੀ ਬੁਰੀ ਤਰ੍ਹਾਂ ਬਰਬਾਦ ਹੋਏ ਆ। ਸਾਡੇ ਅੰਦਰ ਤੱਕ ਸੌਣ ਬੈਠਣ ਤੱਕ ਦੀ ਜਗ੍ਹਾ ਤੱਕ ਨਹੀਂ ਰਹੀ, ਇੰਨਾ ਕੁਛ ਪਾਣੀ ਸਭ ਕੁਛ ਰੋੜ ਕੇ ਲੈ ਗਿਆ। ਇੱਥੋਂ ਤੱਕ ਕਿ ਰੋਟੀ ਖਾਣ ਤੱਕ ਦੀ ਜਗ੍ਹਾ ਵੀ ਨਹੀਂ ਰਹੀ, ਰੋਟੀ ਵੀ ਨਹੀਂ ਰਹੀ ਸਾਡੇ ਘਰਾਂ ਵਿੱਚ।
ਕੀ ਕੀ ਦੱਸੀਏ ਤੁਹਾਨੂੰ ਸਾਡਾ ਕੀ ਰੁੜਿਆ ਤੇ ਕੀ ਛੱਡਿਆ, ਰੱਬ ਨੇ ਛੱਡਿਆ ਹੀ ਕੱਖ ਨਹੀਂ।
ਪਠਾਨਕੋਟ ਦੇ ਇਸ ਪਿੰਡ ਦੇ ਵਿੱਚੋਂ ਪਾਣੀ ਤਾਂ ਹੋ ਕੇ ਲੰਘ ਗਿਆ, ਪਰ ਪਿੱਛੇ ਬਰਬਾਦੀ ਛੱਡ ਗਿਆ। ਇਹ ਇੱਕ ਅ, ਗਰੀਬ ਜਿਹਾ ਪਰਿਵਾਰ ਹੈ ਜਿਸ ਨੇ ਆਪਣੇ ਰਹਿਣ ਦੇ ਲਈ ਇਹ ਇੱਕ ਰਹਿਣ ਬਸੇਰਾ ਜ਼ਰੂਰ ਬਣਾਇਆ ਸੀ, ਪਰ ਅ, ਨੁਕਸਾਨ ਬਹੁਤ ਵੱਡਾ ਇਸ ਪਰਿਵਾਰ ਦਾ ਹੋ ਗਿਆ। ਦੁਬਾਰਾ ਇਹ ਕਦੇ ਵੀ ਪਰਿਵਾਰ ਉੱਭਰੇ ਉੱਭਰ ਨਹੀਂ ਸਕਦਾ ਜਿਸ ਤਰੀਕੇ ਦੇ ਨਾਲ ਹਾਲਾਤ ਹੈ ਅ, ਪ- ਹਾਲ ਦੀ ਘੜੀ ਇਸ ਪਰਿਵਾਰ ਦੇ। ਅ, ਇਸ ਪਰਿਵਾਰ ਦੇ ਵਿੱਚ ਕੁੜੀਆਂ ਹੈ, ਉਹ ਲਗਾਤਾਰ ਰੋ ਰਹੀਆਂ। ਅ, ਪਰਿਵਾਰ ਦੇ ਮੈਂਬਰ ਸਾਰੇ ਦੇ ਸਾਰੇ ਆਪਣਾ ਘਰ ਵੇਖ ਵੇਖ ਕੇ ਇਸ ਵੇਲੇ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਹੈ। ਤਾਂ ਅ, ਅੰਦਰ ਪਾਣੀ ਇਸ ਬੁਰੇ ਤਰੀਕੇ ਦੇ ਨਾਲ ਗਿਆ ਕਿ ਉਹਨਾਂ ਕੋਲ ਕੁਝ ਵੀ ਅ, ਨਹੀਂ ਬਚਿਆ। ਕੁੜੀਆ, ਅ, ਬਹੁਤ ਨੁਕਸਾਨ ਹੋਇਆ ਤੁਹਾਡਾ?
ਬੜਾ ਹੀ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖ ਕੇ ਕਰਦੇ ਹੋ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਆਪਾਂ ਕਿੱਦਾਂ ਉੱਭਰਨਾ? ਸਾਡੀ ਛੇ ਮਹੀਨੇ ਦੀ ਫਸਲ ਤੱਕ ਰੁੜੀ ਆ। ਆਪਾਂ ਇਹੀ ਕਮਾਉਣੀ ਹੈ, ਇਹੀ ਖਾਣੀ ਆ, ਕਿੱਥੇ ਖਾਵਾਂਗੇ, ਕੀ ਖਾਵਾਂਗੇ, ਕੀ ਕਰਾਂਗੇ? ਆਪਾਂ ਤਾਂ ਬੜੀ ਬੁਰੀ ਤਰ੍ਹਾਂ ਬਰਬਾਦ ਹੋਏ ਆ। ਸਾਡੇ ਅੰਦਰ ਤੱਕ ਸੌਣ ਬੈਠਣ ਤੱਕ ਦੀ ਜਗ੍ਹਾ ਤੱਕ ਨਹੀਂ ਰਹੀ, ਇੰਨਾ ਕੁਛ ਪਾਣੀ ਸਭ ਕੁਛ ਰੋੜ ਕੇ ਲੈ ਗਿਆ। ਸਾਡੀ ਤੇ ਬੁਰੀ ਹਾਲਤ ਆਈ ਤੇ ਕਿੱਦਾਂ ਉੱਭਰਨਾ ਤੇ ਕਿੱਦਾਂ ਉੱਭਰਨਾ, ਕਿੰਨੀ ਕਿੰਨਾ ਕਰਾਂਗੇ ਤੇ ਕੀ ਕਰਾਂਗੇ? ਨਾ ਰੋਕ ਇੱਥੋਂ ਤੱਕ ਕਿ ਰੋਟੀ ਖਾਣ ਤੱਕ ਦੀ ਜਗ੍ਹਾ ਵੀ ਨਹੀਂ ਰਹੀ, ਰੋਟੀ ਵੀ ਨਹੀਂ ਰਹੀ ਸਾਡੇ ਘਰਾਂ ਵਿੱਚ। ਬੜੀ ਜ਼ਿਆਦਾ ਬੁਰੀ ਹਾਲਤ ਆ, ਅਸੀਂ ਨਾ ਕੁਛ ਕਰਨ ਜੋਗੇ ਰਹੇ, ਨਾ ਕੋਈ ਕੁਛ। ਸਾਡੇ ਨੇ ਪੂਰੀ ਤਰ੍ਹਾਂ ਸਾਰੇ ਕਮਰੇ ਬੈਠੀਏ ਸਾਡੇ।
ਕੀ ਕਮਾਈ ਦਾ ਸਾਧਨ ਕੀ ਹੈ ਜੀ ਘਰ?
ਬਈ ਇਹ ਦਿਹਾੜੀਆਂ ਲਾਉਂਦੇ ਆ ਵਿਚਾਰੇ, ਵਿਹਲੇ ਮਜ਼ਦੂਰ ਆ, ਏਦਾਂ ਦਿਹਾੜੀ ਤਾਂ ਲਾ ਕੇ ਟਾਈਮ ਪਾਸ ਕਰਦੇ ਆ। ਅਸੀਂ ਬੜੇ ਮਜਬੂਰ ਆ, ਸਾਨੂੰ ਗੱਲ ਨਹੀਂ ਸਾਡੇ ਕੋਲ ਹੁੰਦੀ, ਅਸੀਂ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਅਸੀਂ ਤੇ ਪਾਣੀ ਪੀਣ ਤੋਂ ਵੀ ਔਖੇ ਹੋ ਗਏ। ਸਾਡੇ ਕੋਲ ਕੋਈ ਭਾਂਡਾ ਨਹੀਂ ਰਿਹਾ, ਕੋਈ ਕੁਛ ਨਹੀਂ ਰਿਹਾ, ਸਭ ਕੁਝ ਰੁੜ ਗਿਆ ਸਾਡਾ ਤੇ। ਬਿਸਤਰੇ ਦੇ ਕੋਈ ਅਸੀਂ ਕਿ ਸਾਡੇ ਕੋਲ ਗੱਲ ਵੀ ਨਹੀਂ। ਕੀ ਕੀ ਦੱਸੀਏ ਤੁਹਾਨੂੰ ਸਾਡਾ ਕੀ ਰੁੜਿਆ ਤੇ ਕੀ ਛੱਡਿਆ, ਰੱਬ ਨੇ ਛੱਡਿਆ ਹੀ ਕੱਖ ਨਹੀਂ।
ਇਹ ਸਭ ਤੋਂ ਸਭ ਤੋਂ ਪ- ਅੱਗੇ ਤੁਹਾਡਾ ਘਰ ਆਉਂਦਾ ਹੈ, ਸਭ ਪਹਿਲਾ ਘਰ ਤੁਹਾਡਾ ਹੀ ਆਉਂਦਾ।
ਹਾਂਜੀ, ਪਹਿਲਾ ਘਰ ਸਾਡਾ ਆਂਦਾ ਜੀ। ਇਹ ਤੋਂ ਇੱਕ ਪਹਿਲਾ ਇੱਕ ਹੋਰ ਹੈ ਤੇ ਦੂਸਰਾ ਘਰ ਸਾਡਾ ਹੈ।
ਹੂੰ।
ਅਸੀਂ ਬੜੇ ਮਜਬੂਰ ਆ, ਕੀ ਰੱਖਿਆ।
ਇਸ ਘਰ ਦਾ ਇਸ ਕਰਕੇ ਵੀ ਵੱਧ ਨੁਕਸਾਨ ਹੋਇਆ ਕਿ ਅੱਗੇ
ਹਾਂਜੀ,
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਸਾਡੇ ਘਰਾਂ ਦਾ ਤੇ ਸਾਡੇ ਫਰਿੱਜ ਕੀ, ਕੂਲਰ ਕੀ, ਸਭ ਕੁਛ ਤਰ ਕੇ ਗੇਟ ਤੱਕ ਗਏ ਦਾ ਸੀ। ਹੁਣ ਤੁਸੀਂ ਆਪੇ ਸੋਚੋ ਕਿ ਕੀ ਹੋਏਗਾ ਸਾਡੇ ਘਰ ਦਾ ਹਾਲ। ਇੰਨੀ ਮੁਸ਼ਕਲ ਨਾਲ ਆਪਾਂ ਚੀਜ਼ਾਂ ਬਣਾਏ ਕਰਦੇ ਹਾਂ, ਸਭ ਕੁਛ ਪੁੱਜਦਾ, ਉਹ ਤੋਂ ਸਾਰਾ ਸਮਾਨ ਢੋਤਾ ਹੀ ਹੈ, ਇੰਨਾ ਜ਼ਿਆਦਾ ਉੱਥੇ ਤੱਕ ਪੁੱਜਦਾ
ਇਹ ਸਾਰਾ ਸਮਾਨ ਰੁੜ ਕੇ ਗੇਟ
ਗੇਟ ਬੰਦ ਆ ਤੇ ਰੁਕ ਗਿਆ, ਤੇ ਜੇ ਗੇਟ ਖੁੱਲਾ ਹੁੰਦਾ ਤਾਂ ਇਹ ਵੀ ਰੁੜ ਜਾਣਾ ਸੀ ਸਭ ਕੁਛ।
ਹੀ।
ਗੇਟ ਕਰਕੇ ਰੁਕ ਗਿਆ ਸਾਡਾ ਸਮਾਨ, ਤੇ ਇਹ ਵੀ ਰੁੜ ਜਾਣਾ ਸੀ।
ਸਾਡੇ ਮੰਜਿਆਂ ਤੇ ਡੰਗਰਾਂ ਦਾ
ਮੱਝ ਮੁੱਝ ਵੀ ਹੈਗੀ ਸੀ ਦੋ ਕੱਟੀ, ਉਹਨੂੰ ਉੱਥੋਂ ਖੋਲ ਕੇ ਤੁਸੀਂ ਦੇਖੋ ਮਾਰ ਸਕਦੇ ਤੇ ਦੇਖੋ ਖੋਲ ਕੇ ਇੱਥੇ ਆ ਗਏ ਤੇ ਤਾਂ ਉੱਤੇ ਮੰਜਾ ਮੰਜੇ ਤੇ ਚੜ੍ਹ ਗਿਆ। ਅਸੀਂ ਆਪੇ ਕੋਠੇ ਦੇ ਉੱਤੇ, ਕੋਈ ਸੁਭਾਵਨਾ ਨਹੀਂ ਹੈਗਾ।
ਦਸ ਬਾਰਾਂ ਕੁਆਂਟਲ ਕਣਕ ਸੀ ਸਾਡੀ, ਉਹ ਵੀ ਰੁੜ ਗਈ ਸਾਰੀ।
ਅਤੇ ਕੋਈ ਸੱਤ ਕੁਇੰਟਲ ਕਣਕ ਸੀ ਬਾਹਰ ਕੋਲ ਪਿਆ, ਉਹ ਪਿਆ ਕੋਈ ਬਾਹਰ ਪਿਆ ਤੁਹਾਡੇ ਸਾਹਮਣੇ।
ਉਹ ਦੇਖੋ ਡਰਮ ਬਾਹਰ ਪਏ ਦੇ ਲਾਏ ਨੇ।
ਫਿਰ ਚੌਲ ਸੀ ਪੰਜ ਛੇ ਕੁਇੰਟਲ, ਅਸੀਂ ਸੋਚਿਆ ਚੱਲ ਵੇਚਾਂਗੇ। ਸਾਡੇ ਪਿਤਾ ਦੀ ਬ- ਇੱਕ ਮਹੀਨਾ ਕੁ ਪਹਿਲੇ ਚੋਰੀ ਹੈਗੀ ਸੀ, ਮਤਲਬ ਕਿ ਕੁਝ ਖਰਚਾ ਉੱਧਰ ਹੋ ਗਿਆ। ਜਿਹੜਾ ਰਹਿੰਦਾ ਖੁੰਦਾ ਉਹ ਸੋਚਿਆ ਵੀ ਚੱਲ ਦੇਖੋ ਕਿਸੇ ਦਾ ਦੇਣ ਲੈਣ ਮੁਕਾਵਾਂਗੇ, ਉਹ ਕੁਛ ਨਾ, ਬਲਕਿ ਸਭ ਕੁਝ ਤਬਾਹ ਹੋ ਗਿਆ ਹਿਸਾਬ ਤੁਸੀਂ ਨਾਲ ਲਾ ਲਓ। ਇਸ ਵਾਸਤੇ ਅਸੀਂ ਅਰਦਾਸ ਕਰਦੇ ਕਿ ਕੋਈ ਸਾਡਾ ਕਿਤੇ ਸੋਚੇ ਗੌਰਮੈਂਟ ਜੀ, ਸੋਚੇ ਕੁਛ ਜੀ। ਠੀਕ ਹੈ।
ਬਿਲਕੁਲ, ਤਾਂ ਇਸ ਇਸ ਪਰਿਵਾਰ ਦੇ ਕੋਲੋਂ ਅ, ਹਾਲਾਤ ਇੱਦਾਂ ਇੰਨੇ ਖਰਾਬ ਨੇ ਕਿ ਗੱਲ ਵੀ ਨਹੀਂ ਹੋ ਪਾ ਰਹੀ, ਗੱਲ ਵੀ ਨਹੀਂ ਹੋ ਪਾ ਰਹੀ।
ਛੇ ਮਹੀਨੇ ਹੋਏ ਘੱਟ ਘੱਟ।
ਥੋੜ੍ਹਾ ਥੋੜ੍ਹਾ ਸਮਾਨ, ਉਹ ਕਹਿੰਦੇ ਕਿ ਖੇਤੀ ਦਾ ਥੋੜ੍ਹਾ ਬਹੁਤਾ, ਜਿਵੇਂ ਉਹਨਾਂ ਨੇ ਦੱਸਿਆ ਕਿ ਚੌਲ ਸਾਂਭ ਕੇ ਰੱਖੇ ਸੀ ਕਿ ਚਲੋ ਉਹਨੂੰ ਵੇਚਾਂਗੇ, ਚੱਲ ਦੋ ਮਹੀਨੇ ਸੌਖੇ ਲੰਘ ਜਾਣਗੇ, ਰਾਸ਼ਨ ਰੂਸ਼ਨ ਆ ਜਾਏਗਾ। ਕਣਕ ਰੁੜ ਗਈ, ਸਾਰਾ ਕੁਝ ਸਮਾਨ ਬਚਿਆ ਹੀ ਕੁਛ ਨਹੀਂ, ਸਾਰਾ ਕੁਛ ਹੀ ਅ, ਰੁੜ ਗਿਆ।
ਉਹ ਦੇਖੋ ਡਰਮ ਸਾਡੇ ਟੁੱਟੇ ਪਏ, ਬਾਹਰ ਪਏ ਪਏ ਆ, ਤੁਸੀਂ ਆਪੇ ਦੇਖੋ।
ਤੇ ਉਹ ਸਾਰੇ ਦੇ ਸਾਰੇ ਕਣਕ ਜਿਹੜੀ ਉਹ ਕਹਿ ਰਹੇ ਕਿ ਉਹਦੇ ਵਿੱਚ ਸੀਗੀ, ਸਾਰੀ ਰੁੜ ਗਈ। ਇਹ ਗੇਟ ਬੰਦ ਸੀਗਾ ਉਸ ਵੇਲੇ ਜਦੋਂ ਪ- ਪਾਣੀ ਆਇਆ। ਉਹ ਕਹਿੰਦੇ ਕਿ ਜੇਕਰ ਗੇਟ ਬੰਦ ਨਾ ਨਾ ਹੁੰਦਾ, ਗੇਟ ਬੰਦ ਕਰਤਾ, ਜੇਕਰ ਗੇਟ ਬੰਦ ਨਾ ਹੁੰਦਾ ਤਾਂ ਸ਼ਾਇਦ ਜਿਹੜਾ ਸਮਾਨ ਬਚਿਆ ਇਹ ਵੀ ਨਾ ਬਚਦਾ।
ਅਸੀਂ ਗੇਟ ਬੰਦ ਕਰਤਾ ਸਾਰੇ ਜੀ, ਦੇਖੋ ਜੀ, ਗੇਟ ਬੰਦ ਕਰਤਾ ਉਹ ਕੀ।
ਇਹਨਾਂ ਪਰਿਵਾਰਾਂ ਕੋਲੇ ਇਸ ਵੇਲੇ ਇਸ ਵੇਲੇ ਅ, ਰੋਟੀ ਜੋਗਾ ਵੀ ਥਾਂ ਨਹੀਂ ਹੈਗਾ ਕਿ ਆਪਦੀ ਆਪ ਪਕਾ ਕੇ ਖਾ ਲੈਣਗੇ। ਇਹਨਾਂ ਦਾ ਕੋਈ ਪੁਰਾਣਾ ਸਰਪੰਚ ਹੈ ਜਿਹੜਾ, ਔਰ ਕੁਝ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਲੋਕਲ ਹੈਗੀਆਂ, ਉਹ ਜ਼ਰੂਰ ਇਹਨਾਂ ਨੂੰ ਅ, ਰੋਟੀ ਜਿਹੜੀ ਹੈ ਉਹ ਪਹੁੰਚਦੀ ਕਰ ਰਹੇ ਹੈ।
ਹਾਂ, ਪਹੁੰਚ ਮੇਰੀ ਉਹ ਪਈ ਆ।
ਫਿਲਹਾਲ ਇਹ ਪਰਿਵਾਰ ਸਿਰਫ ਤੇ ਸਿਰਫ ਇਹ ਰੋ ਸਕਦੇ ਹੈ, ਇਹ ਸਿਰਫ ਅ, ਲੋਕਾਂ ਨੂੰ ਅਪੀਲ ਕਰ ਸਕਦੇ ਆ, ਪਰ ਇਹਨਾਂ ਦੇ ਕੋਲ ਹਾਲੇ ਤੱਕ ਕੁਝ ਵੀ ਨਹੀਂ ਹੈਗਾ। ਜੇਕਰ ਇਹ ਵੀਡੀਓ ਵੇਖ ਰਹੇ ਹੋ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਤਾਂ ਕਿ ਦਾਨੀ ਵੀਰਾਂ ਤੱਕ ਇਹ ਪਹੁੰਚੇ ਔਰ ਇਹਨਾਂ ਪਰਿਵਾਰਾਂ ਦੀ ਘੱਟੋ ਘੱਟ ਸਾਰ ਜ਼ਰੂਰ ਲਈ ਜਾ ਸਕੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਪਠਾਨਕੋਟ।